ਹੈ ਡਾਇਗਨੋਸਟਿਕ ਸੈਂਟਰ ਬਟਾਲੇ। ਮੈਂ ਜਦੋਂ ਟੈਸਟ ਕਰਦਾ, ਨੌਜਵਾਨ ਜਦੋਂ ਅਕਸਰ ਸਾਡੇ ਕੋਲ ਟੈਸਟ ਕਰਾਉਣ ਆਉਂਦੇ ਆ ਨਾ, ਤੇ ਜ਼ਿਆਦਾਤਰ ਐਚ ਆਈ ਵੀ। ਸਾਡੇ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ। ਸੁਨਿਆਰਾ ਫੈਮਿਲੀ ਆ ਜਿਹੜੇ ਰੱਜ ਕੇ ਵੇਚਦੇ ਆ। ਤਿੰਨ ਚਾਰ ਉਹਨਾਂ ਦੇ ਪਰਚੇ ਆ। ਉਹ ਦੋਵੇਂ ਭਰਾ ਤੇ ਉਹਨਾਂ ਦੀ ਮਾਂ ਤੇ ਉਹਨਾਂ ਦਾ ਹੀ ਭੈਣ, ਸਾਰੇ ਵੇਚਦੇ ਰੱਜ ਕੇ।
ਥਾਣਾ ਥਾਣਾ ਕਿਹੜਾ ਤੁਹਾਡਾ?
ਥਾਣਾ ਕਾਦੀਆਂ ਸਰ। ਰੱਜ ਕੇ ਵੇਚਦੇ, ਪਰਚੇ ਹੋਣ ਦੇ ਬਾਵਜੂਦ ਜ਼ਮਾਨਤ।
ਛੋਟਾ ਹਾਲ ਆ, ਕੁਝ ਕੁਰਸੀਆਂ ਨਹੀਂ ਮਿਲੀਆਂ ਕੁਝ ਦੋਸਤਾਂ ਨੂੰ। Please, please bear with us, please bear with us. ਹਾਂ, ਮੈਂ ਤੇ ਇਸ ਵਾਸਤੇ ਆਪਣੇ ਆਫਿਸ ਵੀ ਬਾਹਰ ਹੀ ਰੱਖੇ ਤਾਂ ਕਿ ਤੁਹਾਨੂੰ ਕੇਅਰ ਮਿਲ ਸਕਣੇ ਯਾਰ, ਆਪਾਂ ਮੈਕਸਿਮਮ ਬੰਦੇ ਬਾਹਰ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਰਪੰਚ ਸਿੰਘ ਧਾਰੀਵਾਲ ਤੋਂ। ਮੈਂ ਜਦੋਂ ਨਵਾਂ ਨਵਾਂ ਸ਼ੁਰੂਆਤੀ ਸਰਪੰਚ ਬਣਿਆ ਸੀ, ਬੜਾ ਸ਼ੌਂਕ ਸੀ ਪਿੰਡ ਵਿੱਚ ਕੰਮ ਕਰਨ ਦਾ, ਤੇ ਇਹੀ ਸੋਚ ਲੈ ਕੇ ਚੱਲਿਆ ਕਿ ਸਾਰੇ ਹੀ ਚਲੋ ਪਿੰਡ ਦੇ ਕੰਮ ਕਰਵਾਤੇ, ਜੋ ਵੀ ਸਾਡੇ ਮੁਸ਼ਕਲਾਂ ਸੀ, ਜੋ ਵੀ ਸਾਨੂੰ ਵੀ ਜਾਵਾਂਗੇ ਤੇ ਸਾਨੂੰ ਕੰਮ ਕਰਨ ਦਾ ਮੌਕਾ ਮਿਲੇਗਾ। ਫਿਰ ਸਾਨੂੰ ਸਾਡੇ ਨੀਅਰ ਐਸਐਸਪੀ ਸਾਹਿਬ ਨੇ ਵੀ ਸਾਨੂੰ ਬੇਨਤੀ ਆ ਕੇ ਕੀਤੀ ਵੀ ਯਾਰ ਨਸ਼ੇ ਵਿਰੁੱਧ ਆਪਣਾ ਕੋਈ ਮਤਲਬ ਜਾਗਰੂਕ ਕਰੀਏ ਸਾਰੇ ਪਿੰਡ ਨੂੰ। ਚਲੋ ਆਪਾਂ ਉਹਨਾਂ ਦੀ ਸਪੋਰਟ ਵੀ ਕੀਤੀ, ਪਰ ਸਾਨੂੰ ਨਾ ਥੋੜ੍ਹੀ ਮੁਸ਼ਕਲ ਇਸ ਗੱਲ ਦੀ ਆਉਂਦੀ ਹੈ ਕਿ ਜਦੋਂ ਉਹ ਜ਼ਮਾਨਤ ਤੋਂ ਆ ਜਾਂਦੇ ਆ।
ਜਿਹੜੇ ਨਵੇਂ ਆਉਣਗੇ ਉਹ ਦੁਖੀ ਹੋਣਗੇ ਵੀ ਸਾਨੂੰ ਬੂਟ ਬਦਲਤਾ, ਬਿਲਕੁਲ ਕੰਮ ਨਹੀਂ ਕਰਨਗੇ ਚੰਗਾ। ਐ ਮੈਂ ਸਰਪੰਚ ਵਾਂ, ਮੈਂ ਛੋਟੇ ਮੁਲਾਜ਼ਮਾਂ 'ਚ ਰਹਿਣਾ ਤੇ ਮੈਂ ਉਹਨਾਂ ਦੀ ਗੱਲ ਸੁਣਦਾ ਵੀ ਹਾਂ।
ਠੀਕ।
ਤੇ ਮੈਂ ਇਹ ਸਭ ਬੇਨਤੀ ਕਰਨਾ ਚਾਹੁੰਦਾ ਸਰਕਾਰ ਤੱਕ ਵੀ, ਸਾਡੀ ਅਸੀਂ ਵੀ, ਮੈਂ ਵੀ ਪਹੁੰਚਾਈ ਆ, ਮੈਂ ਹਾਈ ਕਮਾਂਡ ਨੂੰ ਵੀ ਦੱਸਿਆ ਵੀ ਐਵੇਂ ਇੱਕ ਮੁੱਦਾ ਬਣਾ ਕੇ ਨਾ ਸਾਰੀ ਪੁਲਿਸ ਉੱਧਰ ਨਾਲ ਜਾਈ ਜਾਵੇ। ਨਸ਼ਾ ਉਹਨਾਂ ਕੀ ਆ, ਸਗੋਂ ਜਦੋਂ ਨਸ਼ਾ ਸਭ ਬੰਦ ਹੁੰਦਾ ਨਾ, ਡੁਪਲੀਕੇਟ ਨਸ਼ਾ ਆਉਂਦਾ ਤਾਂ ਫਿਰ ਮਰਦੇ ਆ ਤੇ ਫਿਰ ਰੌਲਾ ਪੈਂਦਾ। ਜੇ ਮੇਰੀ ਝੂਠ ਆ ਗੱਲ, ਤੁਸੀਂ ਤੁਸੀਂ ਵੱਡੇ ਅਫਸਰ ਹੋ, ਮੇਰੇ ਨਾਲ ਜ਼ਿਆਦਾ ਤੁਹਾਡਾ ਦਿਮਾਗ ਵਾ, ਤੇ ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਵੀ ਮੇਰਾ ਇਲਾਕਾ ਤੇ ਬਹੁਤ ਐਸਐਸਪੀ ਸਾਹਿਬ ਨੇ ਐਤਕੀ ਟੀਮ ਬਹੁਤ ਵਧੀਆ ਲਾਈ ਐਸਪੀਓ ਦੀ।
ਯਾਰ, ਮੈਂ ਬੇਨਤੀ ਕਰਾਂ, ਇੱਕ ਬੰਦਾ ਬੋਲਦਾ ਹੈ ਨਾ, ਜਦੋਂ ਤੁਸੀਂ ਬੋਲੇ ਤੇ ਕੋਈ ਨਹੀਂ ਚੁੱਪ।
ਪਹਿਲਾਂ ਦੀ ਨੀ ਮੈਂ ਗੱਲ ਕਰਦਾ, ਮੈਂ ਉਹਨਾਂ ਦੇ ਮੂੰਹ ਤੇ ਵੀ ਆਖਿਆ ਸੀ, ਪਹਿਲਾਂ ਕੋਈ ਇੰਨੀ ਬਹੁਤੀ ਵਧੀਆ ਟੀਮ ਨਹੀਂ ਸੀ। ਇਸ ਵੇਲੇ ਐਸਐਸਪੀ ਸਾਹਿਬ ਨੇ ਐਸਪੀਆਂ ਦੀ ਬਹੁਤ ਵਧੀਆ ਟੀਮ ਲਾਈ ਹੈ ਤੇ ਉਹਦੇ ਬਹੁਤ ਚੰਗੇ ਰਿਜ਼ਲਟ ਆਉਣਗੇ ਜੇ ਆਪਾਂ ਥੋੜੀ ਵੇਟ ਕਰਾਂਗੇ ਸਾਡੇ ਇਲਾਕੇ ਦਾ।
ਦੇਖੋ, ਮੈਂ ਵੀ ਪਿੰਡਾਂ 'ਚ ਹੀ ਹਾਂ।
ਜੀ ਸਰ ਜੀ,
ਮੇਰਾ ਮੇਰਾ ਜਨਮ ਪਿੰਡ ਦਾ ਹੀ ਹੈ।
ਜੀ ਸਰ, ਮੈਂ ਉਹੀ ਤੁਹਾਨੂੰ ਦੱਸਣ ਲੱਗਾ ਨਾ ਸਰ। ਇੱਕ ਨਾ ਮੈਂ ਚੈਲੰਜ ਕਰਦਾ, ਇੱਕ ਦੋ ਬੰਦਿਆਂ ਨੂੰ ਛੱਡ ਕੇ ਆਪਣੇ ਪਿੰਡ ਦੀ ਜੇ ਕੋਈ ਬੰਦਾ ਨਸ਼ਾ ਕਰਦਾ ਹੋਵੇ ਜਾਂ ਵੇਚਦਾ ਹੋਵੇ, ਡੋਪ ਟੈਸਟ ਆਪਾਂ, ਮੈਂ ਐਸਪੀ ਸਾਹਿਬ ਨੂੰ ਕਿਹਾ ਵੀ ਪਿੰਡ ਆ ਜਾ, ਮੈਂ ਡੋਪ ਟੈਸਟ ਕਰਾਉਂਗਾ।
ਵੈਰੀ ਗੁੱਡ, ਐਕਸਲੈਂਟ।
ਇਹ ਇੱਕ ਇੱਕ ਸਰ ਸਰ ਮੈਂ ਇਹ ਇਹ ਨਹੀਂ ਵੀ ਮੈਂ ਕਹਿਣ ਨੂੰ ਕਹਿਣ ਡਿਆ, ਇੰਨੇ ਬੰਦੇ ਵਿੱਚ ਮੈਂ ਚੈਲੰਜ ਕਰਦਾ, ਸਾਰਾ ਪਿੰਡ ਇਕੱਠਾ ਕਰ ਦੂੰ, ਕੋਈ ਸ਼ਰਾਬ ਪੀਂਦਾ ਹੋਵੇ।
ਕਿਹੜਾ ਕਿਹੜਾ ਪਿੰਡ ਹੈ ਤੁਹਾਡਾ?
ਬਿਠਵਾ ਜੀ, ਸ਼੍ਰੀ ਹਰਗੋਬਿੰਦਪੁਰ ਲੱਗੇ, ਇਹ ਭਾਮ ਲਾਗੇ ਸਾਰੇ ਉਦਨਵਾਲ ਤੋਂ ਅੱਗੇ ਜਾਏਗੀ ਨਾ ਸ਼੍ਰੀ ਹਰਗੋਬਿੰਦਪੁਰ, ਜਿੱਦਾਂ ਭਰਤ ਆ ਜਾਂਦਾ, ਭਰਤ ਤੋਂ ਅੱਗੇ, ਭਰਤ ਤੋਂ
ਇਹ ਕਿੱਥੇ ਪੈਂਦਾ? ਇਹ ਕਿੱਥੇ ਦਾ ਬੰਦਾ ਹੈ? ਪਲ ਤੋਂ ਗਿਆ।
ਨਾਂ ਕੀ ਸਰਦਾਰ ਸਾਹਿਬ?
ਅੰਗਰੇਜ਼ ਸਿੰਘ
ਅੰਗਰੇਜ਼।
ਸਰ, ਮੈਂ ਬੇਨਤੀ ਕਰਨ ਲੱਗਾ, ਇੱਕ ਨਾ ਮੁੱਦਾ ਬਣ ਗਿਆ ਹੁਣ, ਜਿੱਦਾਂ ਚਲੋ ਸ- ਮੈਂ ਸਾਡੀ ਪਾਰਟੀ ਦੇ ਥੋੜਾ ਬਹੁਤਾ election 'ਚ ਇੱਕ ਮੁੱਦਾ ਬਣ ਗਿਆ, ਸਾਰਾ ਪੁਲਿਸ ਤੇ ਡਿੱਗ ਪਿਆ ਤੇ ਵੱਡੇ ਅਫਸਰ ਨੇ ਕਿਹਾ, ਉਹ ਸੁੱਟਿਆ ਤੇ ਡਿੱਗ ਪਿਆ। ਬਹੁਤ ਵਧੀਆ ਕੰਮ ਕਰਨ ਵਾਲੇ ਬੰਦੇ ਸੀ ਜਿਹੜੇ, ਜਿਨ੍ਹਾਂ ਨੂੰ ਇਹ ਵੀ ਪਤਾ ਵਾ ਵੀ ਕਿਹੜੇ ਪਿੰਡ 'ਚ ਕੋਈ ਮਾੜਾ ਬੰਦਾ ਹੈਗਾ, ਉਹ ਉਹਨੇ ਸਾਰਿਆਂ ਨੂੰ ਉਥਲ ਪੁਥਲ ਹੋ ਗਈ। ਇਹਦੇ ਨਾਲ ਸਾਰੇ
ਸਾਰਾ ਰਾਹ ਪੈਣਾ ਜੀ ਤੇ ਕਰੋ ਜੀ ਕੰਟਰੋਲ, ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਸਰ, ਮੈਂ ਥਾਣਾ ਮੇਰਾ ਸ਼੍ਰੀ ਹਰਗੋਬਿੰਦਪੁਰ, ਐਕਸ ਚੇਅਰਮੈਨ ਆਮ ਆਦਮੀ ਕਮੇਟੀ ਸ਼੍ਰੀ ਹਰਗੋਬਿੰਦਪੁਰ। ਇਸ ਵੇਲੇ ਮੈਂ ਮੌਜੂਦਾ ਬਲਾਕ ਸੰਮਤੀ ਦਾ ਮੈਂਬਰ ਹਾਂ, ਪਿੰਡ ਬਿਠੂਆਂ ਦਾ ਸ- ਸਰਬਸੰਮਤੀ ਨਾਲ ਸਰਪੰਚ।
ਕਿਹੜੀ ਕਿਹੜੀ ਪਾਰਟੀ ਤੋਂ?
ਆਮ ਆਦਮੀ ਪਾਰਟੀ। ਆਮ ਆਮ ਆਦਮੀ ਪ- ਸੁਣੋ ਸਰ, ਸਰ, ਆਮ ਆਦਮੀ ਪਾਰਟੀ ਦਾ ਮੈਂ ਬਲਾਕ ਪ੍ਰੈਜ਼ੀਡੈਂਟ ਵੀ ਹਾਂ।
ਸਾਰੇ ਆਮ ਆਦਮੀ ਪਾਰਟੀ ਦੇ ਸਾਰੇ? ਕੋਈ ਦੂਜੀ ਪਾਰਟੀ ਦੇ ਹੈ ਕੋਈ? ਹੈਗੇ ਹੈਗੇ ਥੋੜੇ। ਹਾਂਜੀ, ਨੈਕਸਟ।
ਸਤਿ ਸ਼੍ਰੀ ਅਕਾਲ ਜੀ, ਮੈਂ ਸਤਨਾਮ ਸਿੰਘ, ਸਤਾਰਾਂ ਨੰਬਰ ਵਾਰਡ, ਆਮ ਆਦਮੀ ਪਾਰਟੀ। ਜਨਾਬ ਜੀ, ਜਿਸ ਤਰ੍ਹਾਂ ਇੱਕ ਸਰਪੰਚ ਇੱਕ ਪਿੰਡ ਦੀ ਜ਼ਿੰਮੇਵਾਰੀ ਸਮਝਦਾ ਹੈ, ਆਪਣੇ ਪਿੰਡ ਨੂੰ ਸਾਰਾ ਕੰਟਰੋਲ ਕਰ ਲੈਂਦਾ ਹੈ, ਉਸ ਤਰ੍ਹਾਂ ਹੀ ਵਾਰਡ ਇੰਚਾਰਜ ਆਪਣੇ ਏਰੀਏ ਦਾ ਸਾਰਾ ਕੰਟਰੋਲ ਕਰ ਸਕਦਾ ਹੈ, ਪਰ ਵਾਰਡ ਇੰਚਾਰਜ ਦੇ ਵਿੱਚ ਨਾਲ ਪੰਜ, ਉਹਨਾਂ ਦੇ ਨਾਲ ਪੰਜ ਬੰਦੇ ਟੀਮਾਂ ਬਣਾਈ ਜਾਣ।
ਇਹ ਹੋ ਸਕੀ ਹੈ, ਤੁਸੀਂ ਹਿੰਦੂ ਹੋ, ਤੁਹਾਡੇ ਅੰਦਰ ਅਹ, ਲਾਗੇ ਅਹ, ਹਿੰਦੂ ਬੈਠੇ ਨੇ। ਦੂਸਰਾ, ਇਨਸਾਨ ਨੇ ਆਪਣੀ ਜ਼ਿੰਦਗੀ ਜੀਣ ਵਾਸਤੇ ਆਪਣਾ ਸਿਸਟਮ ਬਣਾਉਣਾ, ਕੁਛ ਨਾ ਕੁਝ ਕਰਨਾ ਹੁੰਦਾ ਨਾ। ਕੋਈ ਕਾਂਗਰਸ ਨਾਲ ਜੁੜ ਜਾਏਗਾ, ਕੋਈ ਆਪ ਨਾਲ ਜੁੜ ਜਾਏਗਾ, ਕੋਈ ਬੀਜੇਪੀ ਨਾਲ ਜੁੜ ਜਾਏਗਾ, ਕੋਈ ਅਕਾਲੀ ਨਾਲ ਜੁੜ ਜਾਏਗਾ। ਉਹ ਸਾਡੇ ਵਾਲੇ ਸਾਰੇ ਇੱਕ ਬਰਾਬਰ ਨੇ। ਮੈਂ ਸਭ ਨੂੰ ਇੱਕ ਅੱਖ ਨਾਲ ਦੇਖਦਾ, ਨੋ ਡਾਊਟ। ਜਿੰਨਾ ਫਿਰ ਬਾਅਦ ਵੀ ਹੁੰਦਾ ਰਿਹਾ, ਮੈਂ ਸ਼ਾਮ ਨੂੰ ਪੈਟਰੋਲਿੰਗ, ਮੈਂ ਮੈਂ as a D S P I daily used to go in the evening. ਸਵੇਰੇ ਮੈਂ ਆਪਣੇ ਆਫਿਸ ਬੈਠਦਾ ਸੀ ਦਸ ਸਾਢੇ ਦਸ, ਤਿੰਨ ਚਾਰ ਘੰਟੇ ਪਬਲਿਕ ਨੂੰ ਮਿਲਣਾ, ਕੰਮ ਕਰਨਾ, ਆਪਣੇ ਮੁਲਾਜ਼ਮਾਂ ਨੂੰ ਮਿਲਣਾ, then ਘੰਟਾ ਘੰਟਾ ਰੈਸਟ ਕਰ, then in the evening I used to go to my area. ਅਸੀਂ ਉਹਨਾਂ ਉਸਾਂ ਇਹ ਵੀ ਤੇ ਉਹਨਾਂ ਨੌਕਰ ਦਾ ਬੋਤਲ ਲੈ ਗਿਆ। ਮੈਂ ਕਿਹਾ ਅੰਦਰ ਨਹੀਂ ਹੈਗੇ? ਮੈਂ ਡੋਰ ਖੋਲ ਕੇ ਦੇਖਿਆ ਤੇ ਸਾਰੇ ਪਾਰਟੀਆਂ ਦੇ ਦੋਸਤ ਇਕੱਠੇ ਬੈਠੇ ਇੰਜੋਏ ਕਰ ਰਹੇ ਅੰਦਰ। ਮੈਂ ਕਿਹਾ ਮੰਨ ਗਿਆ ਤੁਹਾਨੂੰ ਯਾਰ, ਜਿਹੜੇ ਤੁਸੀਂ ਸਾਨੂੰ ਮੈਂ ਗੱਲਾਂ ਕਰੀ ਜਾਂਦੇ ਹੋ ਤੇ ਸ਼ਾਮ ਨੂੰ ਇਕੱਠੇ ਹੋ। ਤੇ ਮੈਨੂੰ ਪਤਾ ਜੀ ਇਹ ਸਮਾਜ ਇੱਕੋ ਹੀ ਹੈ। ਮੈਂ ਕਿਹਾ ਕਿ ਮੈਂ ਆਪਣੇ ਮੈਂ ਉਹਨੂੰ ਕਿਹਾ, ਯਾਰ ਤੂੰ ਤੂੰ ਕਿਉਂ ਜਾਣਾ, ਰੋਜ਼ ਗਾਲਾਂ ਕੱਢ, ਰੋਜ਼ ਤੇਰੇ ਖਿਲਾਫ। ਮੇਰੀਆਂ ਕਮਜ਼ੋਰੀਆਂ, ਮੇਰੀਆਂ ਬੁਰਾਈਆਂ ਮੈਨੂੰ ਇਹ ਦੱਸਦਾ ਤੇ ਤਾਂ ਕੌਸ਼ਲ ਸਾਹਿਬ ਮੈਂ ਉਹ ਤੇ ਅਮਲ ਕਰਕੇ ਮੈਂ ਆਪਣੇ ਆਪ ਨੂੰ ਹੋਰ ਕੰਮ ਹੀ ਆਲਸੋ welcome you. ਸਾਡੇ ਨਾਲ ਦੋਵੇਂ ਕਰਿਓ। ਦੇਖੋ, ਮੈਂ ਨਹੀਂ, ਤੁਸੀਂ ਇੱਕੋ ਪਾਰਟੀ ਤੋਂ, ਤੁਸੀਂ ਬਾਹਰ ਜਾ ਕੇ ਸ਼ਾਮ ਨੂੰ ਇਕੱਠੇ ਚਾਹ ਪੀਣੀ ਹੈ, ਠੀਕ ਹੈ ਨਾ? ਮੈਂ ਇਹ ਵੇਖਣਾ ਵੀ ਇੱਥੇ ਦੂਜੀ ਪਾਰਟੀ ਕੋਈ ਨਹੀਂ ਆਈ, ਅਸੀਂ ਇੱਕੋ ਪਾਰਟੀ ਦੇ ਬੁਲਾ ਰਹੇ ਸਾਰੇ। ਮੈਂ ਦੇਖੋ, I am very experienced officer, madam young ਨੇ ਹਜੇ।
ਸ਼ਲਾਘਾ ਕਰਨ ਦੀ ਬਜਾਏ ਉਹਨਾਂ ਦੀ ਇਨਸਲਟ ਕਰੀਏ।
ਕੁਛ ਨਹੀਂ ਨਹੀਂ ਕੁਛ ਗੱਲ ਬਾਤ ਕਰ ਲਾਂਗੇ। ਆਈ ਆਈ ਐਪਰੀਸ਼ੀਏਟ, ਦੇਖੋ ਜੋ ਤੁਸੀਂ ਕਰ ਰਹੇ ਹੋ, ਤੁਸੀਂ ਸਾਰੀ ਹੌਸਲਾ ਅਫਜ਼ਾਈ ਕਰ ਰਹੇ ਹੋ। ਮੈਂ ਤਾਂ I am thankful to you, but ਕਰੇ ਉਹ ਵੀ ਉਹਨਾਂ ਹੀ ਰਿਸਪੈਕਟਫੁਲ, ਜਿਹੜਾ ਸਾਡੀ ਸਾਨੂੰ ਕ੍ਰਿਟਿਸਾਈਜ਼ ਕਰੇ ਉਹ ਵੀ ਰਿਸਪੈਕਟਫੁਲ ਆ।
ਸਰ
because ਤੁਹਾਡੇ ਸ਼ਹਿਰ ਚੋਂ ਮੈਨੂੰ ਮੇਰੇ ਕਿਸੇ ਦੋਸਤ ਨੇ ਕਹੀ ਕਿ ਗੱਲ ਸਿਖਾਈ ਬੜੀ ਵਧੀਆ ਹੈ। ਕਹਿੰਦਾ ਜੀ ਮੈਂ ਆਪਣੀ ਜ਼ਿੰਦਗੀ 'ਚ ਜਿਹੜਾ ਮੇਰਾ ਕ੍ਰਿਟਿਕ ਹੈ ਨਾ, ਉਹ life is a continuous learning. ਤੁਸੀਂ ਸਾਰੇ ਮੰਨੋਗੇ, ਆਪਾਂ ਸਾਰੇ ਡਿਫਰੈਂਟ ਸਪੀਡਸ ਹਾਂ, ਜ਼ਿੰਦਗੀ ਲਗਾਤਾਰ ਜਿਹੜੀ ਨਾ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੇਰੀ ਮੇਰੀ ਉਹ ਮੇਰੀ ਬੇਨਤੀ ਹੈ, ਸਾਰੇ ਸਾਡੇ ਵਾਸਤੇ ਰਿਸਪੈਕਟੇਬਲ ਨੇ, ਅਸੀਂ ਸਭ ਨੂੰ ਸੁਣਨਾ। ਮੇਰਾ ਅੱਗੇ ਨਿਚੋੜ ਕੱਢ ਕੇ then action.
ਇੱਕ ਨਿੱਕੀ ਜਿਹੀ ਗੱਲ ਜ਼ਰੂਰ ਕਰਨੀ sir.
Okay brother, please, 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 ਮੈਂ ਪਹਿਲੇ ਮੈਂ let me finish, let me.
Sir ਇੱਕ ਮਿੰਟ,
ਮੈਂ ਤੁਹਾਨੂੰ ਇਸ ਵਾਸਤੇ ਮੈਂ ਤਿੰਨ ਚਾਰ ਸਪੀਕਰ ਤੋਂ ਬਾਅਦ ਹੀ ਮੈਂ ਮਹਿਸੂਸ ਜਨਰਲਾਈਜ਼ ਗੱਲਾਂ ਨਾ ਕਰੀਏ, ਕੋਈ ਪਾਰਟੀ ਬਾਜ਼ੀ ਦੀ ਆਪਾਂ ਗੱਲ ਨਾ ਕਰੀਏ, ਉਹ ਗੱਲ ਕਰੀਏ ਜਿਹੜਾ ਸਾਡਾ ਮਕਸਦ ਜਿਸ ਵਾਸਤੇ ਮੈਂ ਆਇਆ ਕਿ ਆਪਾਂ ਸਮਾਜ ਨੂੰ, ਸ਼ਹਿਰ ਨੂੰ ਅੱਛਾ ਕਰਨਾ, ਇੰਪਰੂਵ ਕਰਨਾ। ਤੁਸੀਂ ਸਾਡੀ ਅੱਖਾਂ ਨਾਲ ਕੰਨ ਹੋ, ਜੋ ਤੁਹਾਡੇ ਕੋਲ ਇਨਫੋਰਮੇਸ਼ਨ ਆ।
ਹੀ ਆਪਾਂ ਹੁਣ ਚਾਰ ਸੌ ਜੋ ਹੈਗਾ ਟ੍ਰਾਂਸਫਰ ਕੀਤੀ ਹੈਗੀ ਹੈ ਬਟਾਲੇ ਦੇ ਵਿੱਚ ਹੀ, ਔਰ ਪੂਰੇ ਪੰਜਾਬ ਦੇ ਲੈਵਲ ਤੇ ਵੀ ਹੋਇਆ ਤਾਂ ਉਹ ਵੀ ਤੁਸੀਂ ਦੇਖ ਰਹੇ ਹੋ। ਫੀਡਬੈਕ ਦੇ ਉਹਦੇ ਹਿਸਾਬ ਤੇ ਕਾਰਵਾਈ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਹਰ ਕੋਈ ਸੁਜੈਸ਼ਨਸ ਹੁੰਦੀ ਹੈ, ਉਹਨਾਂ ਨੂੰ ਵੀ ਆਪਾਂ ਲੈ ਲਈਏ ਔਰ ਜੋ ਕੰਮ ਕੀਤੀ ਗਈ ਹੈ।
ਤੁਸੀਂ ਉਪਰਾਲਾ ਕੀਤਾ ਸਰ। ਸਰ ਬੇਨਤੀ ਹੈ ਸਾਰੇ, ਪਰ ਅਸੀਂ ਆਪਣੇ ਅੰਦਰ ਸਾਰੇ ਜਣੇ ਝਾਤੀ ਮਾਰੀਏ ਕਿ ਕੀ ਜਦੋਂ ਨਸ਼ੇ ਲਈ ਫੜਿਆ ਜਾਂਦਾ, ਇੱਕ ਬੰਦਾ ਲੈ ਕੇ ਆਈਦਾ।
ਤੁਸੀਂ ਤੁਸੀਂ ਆਪਣੀ ਇੰਟਰੋਡਕਸ਼ਨ ਨਹੀਂ ਭੁੱਲ ਗਏ।
ਮੈਂ ਸਰ ਛੋਟਾ ਜਿਹਾ ਦਾਸ ਹਾਂ, ਮੈਂ ਇੰਟਰੋਡਕਸ਼ਨ ਦੇ ਨਹੀਂ ਸਕਦਾ ਵੀ ਬਹੁਤਾ ਨਹੀਂ ਮਾਰਾ।
ਨਹੀਂ, ਦੱਸੋ ਦੱਸੋ, ਆਪਣਾ ਨਾਮ ਦੱਸ ਦਿਓ।
ਮਾਈ ਨੇਮ ਵਿਜੇ ਤ੍ਰੇਨ ਸਰ।
ਅੱਜ ਕੀ ਕਰਦੇ ਹੋ?
ਮੈਂ ਨਿਮਾਣਾ ਜਿਹਾ ਆਮ ਆਦਮੀ ਪਾਰਟੀ ਦਾ ਜੀ। ਹਾਂਜੀ,
ਸਾਰੇ ਨਿਮਾਣੇ ਹੁੰਦੇ, ਕੋਈ ਗੱਲ ਨਹੀਂ।
ਇਹ ਸਰ ਬਹੁਤ ਧੰਨਵਾਦ,
Please, please, please carry on. You are speaking good things, please carry on.
thank you sir. Sir ਗੱਲ ਇਹ ਵੇਖੋ, ਗੱਲ ਚੁੱਪ ਵੀ ਲੱਗੇਗੀ ਮੇਰੇ ਕਿਸੇ ਵੀਰ ਵੱਡੇ ਛੋਟੇ ਨੂੰ ਜਾਂ ਕਿਸੇ ਭੈਣ ਨੂੰ ਵੀ ਲੱਗੇਗੀ, ਪਰ ਗੱਲ ਇਹ ਆ ਅਸੀਂ ਖੁਦ ਐਸਐਸਪੀ ਸਾਹਿਬ ਨੂੰ WhatsApp ਦੇ ਉੱਪਰ ਕਰੀਦਾ ਦਾ ਸਾਥ ਦਿੰਦੇ, ਸਿਰਫ ਪੁਲਿਸ ਹੀ ਕਰੇ, ਮਤਲਬ ਪੁਲਿਸ ਲੈ ਕੇ ਆਉਂਦੀ ਹੈ, ਵੀਹ ਸਿਫਾਰਸ਼ਾਂ ਪਹੁੰਚ ਜਾਂਦੀਆਂ ਨੇ, ਪਤਾ ਨਹੀਂ ਡਿਪਟੀ ਸਾਹਿਬ ਕਿਸ ਤਰ੍ਹਾਂ ਆਪਣੇ ਆਪ ਨੂੰ ਸੰਭਲਦੇ ਹੋਣਗੇ, ਪਤਾ ਨਹੀਂ ਐਸਐਚਓ ਕਿੱਦਾਂ ਪੈਰ ਲਾਉਂਦਾ ਹੋਏਗਾ। ਇਹ ਕੋਈ ਗੱਲਾਂ ਤੇ ਨਹੀਂ ਬਣਦੀਆਂ ਤੇ ਆਪਾਂ ਘੜੀ ਕੁ ਪਿੱਛੋਂ ਇਹ ਕਹੀ ਜਾਏ ਵੀ ਤੀਹ ਤੋਂ ਪੈਂਤੀ ਪਰਸੈਂਟ ਪੁਲਿਸ ਦੇ ਵਿੱਚ ਮਤਲਬ ਨਸ਼ਾ ਵਿਕਾ ਰਹੇ ਨੇ ਤੇ ਨਸ਼ਾ ਕਰ ਰਹੇ ਆ। ਲਿਆਓ ਇੱਕ ਬੰਦਾ ਦੱਸੋ ਕਿਹੜਾ ਬਟਾਲੇ 'ਚ, ਮੈਨੂੰ ਦੱਸ ਦਿਓ, ਮੈਂ ਉਹਨੂੰ ਸਸਪੈਂਡ ਕਰਾਵਾਂਗਾ, ਨਹੀਂ ਕਰਾਵਾਂਗਾ ਮੈਂ ਬਟਾਲਾ ਛੱਡ ਦਿਆਂਗਾ।
ਚਲੋ, thank you so much.
General ਸਾਹਿਬ ਲੰਬੇ ਛੱਤ।
गार्ड बाजू छत। गार्ड आपके निरीक्षण के लिए हाजिर है श्रीमान।
ਦੱਸੋ ਨਹੀਂ ਕਰੇ।
गार्ड बगल छत। गार्ड विसर्जन।
ਜਦੋਂ ਦਾ ਜੁਆਇਨ ਕੀਤਾ ਸੀਗਾ, ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ। ਅ, ਸਮਾਂ ਨਹੀਂ ਸੀ ਮਿਲਿਆ because ਪਹਿਲੇ election ਸੀਗੇ। So today I got some time, so I thought I started from Batala. ਇਸ ਕਰਕੇ ਮੈਂ ਇੱਥੇ ਅੱਜ ਆਇਆ। ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ, ਉਹ ਖੁੱਲ੍ਹ ਕੇ ਸੁਣੇ ਜਾਣ। ਜੋ ਅਸੀਂ ਕਰ ਰਹੇ ਹਾਂ, ਜੋ ਸਮਾਜ 'ਚ ਉਹਨਾਂ ਨੂੰ ਨਜ਼ਰ ਆ ਰਿਹਾ, ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ, ਅਸੀਂ ਉਹ 'ਤੇ ਸਟ੍ਰੈਟਜੀ ਬਣਾ ਸਕੀਏ। ਅੱਜ ਕੱਲ੍ਹ ਵੈਸੇ ਵੀ ਅ, ਮਾਨਯੋਗ ਮੁੱਖ ਮੰਤਰੀ ਜੀ ਦੇ ਅ, ਅ, ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਿਆਂ ਖਿਲਾਫ ਅਸੀਂ ਇੱਕ ਮੁਹਿੰਮ ਛੇੜੀ ਦੀ ਹੈ। ਮੈਂ ਉਸ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸ ਤਰ੍ਹਾਂ ਦੀ ਅਰੈਸਟ ਕਰ ਰਹੇ ਹਾਂ, ਕਿਸ ਤਰ੍ਹਾਂ ਸਰਚਸ ਕਰ ਰਹੇ ਹਾਂ, ਕੀ ਅਸੀਂ ਕਰ ਰਹੇ ਹਾਂ, ਕਿਸ ਤਰ੍ਹਾਂ ਅਸੀਂ ਜਿਹੜੇ ਇਹ ਸਮਗਲਰ ਨੇ, ਇਹਨੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ, ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ, ਫਰੀਜ਼ ਕਰ ਰਹੇ ਹਾਂ, ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ। ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ। ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ, ਇਹ ਬਿਲਕੁਲ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਏਗੀ। ਉਸ ਕੜੀ ਤਹਿਤ it was just a public police public interaction and I'm very happy ਕਿ ਲੋਕਾਂ ਨੇ ਬੜੇ ਖੁੱਲ੍ਹ ਕੇ ਵਿਚਾਰ ਰੱਖੇ ਆ। ਅਸੀਂ ਸੋਚਿਆ ਸੀ ਪੰਤਾਲੀ ਮਿੰਟ ਦਾ ਸਮਾਂ, it has taken two hours.
ਲੋਕਾਂ ਵੱਲੋਂ ਕੀ ਅ, ਗੱਲ ਦੱਸੀ ਗਈ ਔਰ ਕੀ ਉਹਦੇ ਹੱਲ ਲਈ ਤੁਸੀਂ ਗੱਲ ਕੀਤੀ?
ਲੋਕ ਕੰਸਰਨ ਨੇ ਜੀ ਇਸ ਕੁਰੀਤੀ ਤੋਂ। ਲੋਕਾਂ ਦਾ ਕੰਸਰਨ ਤਾਂ ਹੈ ਡੈਫੀਨੇਟਲੀ। ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਅੱਜ ਕੱਲ੍ਹ, ਹਰ ਇੱਕ ਦਾ ਆਪਣਾ ਤੇ ਆਪਣਾ ਪਰਸੈਪਸ਼ਨ ਹੈ। ਕੋਈ ਕਹਿੰਦਾ ਵੱਧ ਗਿਆ, ਕੋਈ ਕਹਿੰਦਾ ਘਟ ਗਿਆ। ਕੁਛ ਨੇ ਕਿਹਾ ਜੀ ਵਧਿਆ, ਕੁਛ ਨੇ ਕਿਹਾ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿਵੇਂ ਇੱਕ ਸਰਪੰਚ ਸਾਹਿਬ ਜਿਹੜੇ ਪੈਂਤੀ ਸਾਲ ਤੋਂ ਸਰਪੰਚ ਨੇ, ਉਹਨਾਂ ਨੇ ਦੱਸਿਆ ਕਿ ਸਰ, ਮੇਰੇ ਇਲਾਕੇ 'ਚ ਬਹੁਤ ਅੱਛਾ ਇਹ ਕੰਮ ਪੁਲਿਸ ਨੇ ਕੀਤਾ ਹੈਗਾ। ਇੱਕ ਹੋਰ ਸਰਪੰਚ ਸਾਹਿਬ ਨੇ ਕਿਹਾ ਕਿ ਨਹੀਂ, ਮੇਰੇ ਤੁਸੀਂ ਆ ਕੇ ਪਿੰਡ 'ਚ ਭਾਵੇਂ ਡੋਪ ਟੈਸਟ ਕਰਾ ਲਓ, ਤੁਹਾਨੂੰ ਦੋ ਬੰਦੇ ਵੀ ਨਸ਼ੇੜੀ ਨਹੀਂ ਮਿਲਣਗੇ। ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ। ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ and then we will go in a full manner against this dirty people.
ਜੇ ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਬਟਾਲਾ ਪੁਲਿਸ ਅਕਸਰ ਸਰਚ ਕਰਦੀ ਹੈ, ਪੈਸੇ ਵੀ ਫੜਦੀ ਹੈ, ਜਿਹੜੇ ਡਰੱਗ ਪੈਡਲਰਸ ਨੇ ਜਾਂ ਗੈਂਗਸਟਰਸ ਨੇ, ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਦੀ। ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਜਿਹਦੇ ਨਾਲ ਲੋਕ ਤੇ ਪੁਲਿਸ ਇੱਕਦਮ ਅਟੈਚ ਹੋ ਜਾਣ ਤੇ ਹੋਰ ਇਸ ਜ਼ਿਆਦਾ ਅ, ਜਿਹੜਾ ਡਰੱਗ ਪੈਡਲਰਸ ਇਹਨਾਂ ਨੂੰ ਨੱਥ ਪਾਈ ਜਾ ਸਕੇ?
ਮੈਂ ਹਮੇਸ਼ਾ ਤੋਂ ਇਸ ਚੀਜ਼ ਵਿਸ਼ਵਾਸ ਕੀਤਾ, ਅੱਜ ਵੀ ਉਹੀ ਬੇਨਤੀ ਕੀਤੀ ਹੈ, ਅੱਜ ਵੀ ਉਹੀ ਅਪੀਲ ਕੀਤੀ ਹੈ। ਲੋਕਾਂ ਕੋਲ ਇਨਫੋਰਮੇਸ਼ਨ ਹੈ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, because ਹਰ ਗਲੀ ਮੁਹੱਲੇ 'ਚ ਅਸੀਂ ਇਸੇ ਪਰ- ਅ, ਸਮਾਜ ਚੋਂ, ਇਸੇ ਸਿਸਟਮ ਚੋਂ ਹੀ ਹੈ। ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਜਿਵੇਂ ਇੱਕ ਦੋ ਬੁਲਾਰਿਆਂ ਨੇ ਕਿਹਾ ਕਿ ਪੁਲਿਸ ਨੂੰ ਪਤਾ ਹੁੰਦਾ, ਸੋ I have told them ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੋਏ ਤਾਂ ਅਸੀਂ ਇਸ ਚੀਜ਼ ਨੂੰ ਅਲਾਉ ਕਰੀਏ, ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ 'ਚ ਮੇਲ ਖਾ ਜਾਣ, ਇੱਕ ਸੁਮੇਲ ਬਣ ਜਾਏ, ਤਾਂ ਫਿਰ ਕੋਈ ਇਸ ਚੀਜ਼ 'ਚ ਮੈਨੂੰ ਨਹੀਂ ਨਜ਼ਰ ਆਉਂਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜੜ੍ਹੋਂ ਪੁੱਟ ਕੇ ਨਾ ਸੁੱਟ ਸਕੀਏ ਹੈਗਾ।
ਸਰ, ਇੱਕ ਇਸ ਤਰ੍ਹਾਂ ਵੀ ਜਿਹੜੇ ਨਸ਼ੇੜੀ ਆ, ਉਹ ਆਪੋ 'ਚ ਟੀਕਾ ਲਗਾ ਕੇ ਬਹੁਤ ਜਿਹੜੀਆਂ ਬਿਮਾਰੀਆਂ ਜਿਹੜੀਆਂ ਵਾ ਵਧਾ ਰਹੇ ਆ, ਤੇ ਇੱਕ ਜਿਹੜੇ ਕੋਈ ਲੋਕ ਦੱਸਦੇ ਆ, ਪਛਾਣ ਦੱਸਦੇ, ਉਹਦੀ ਪਛਾਣ ਸਾਹਮਣੇ ਆ ਜਾਂਦੀ, ਉਹਦੇ ਬਾਰੇ ਕੀ ਕਰਨਾ?
ਰੈਸਟ ਅਸ਼ੋਰਡ, ਮੈਂ ਪਬਲਿਕ ਨੂੰ ਇਹੀ ਅ, ਵਿਸ਼ਵਾਸ ਦਵਾਵਾਂਗਾ ਕਿ ਸਾਡੇ ਨਾਲ ਖੁੱਲ੍ਹ ਕੇ ਇੰਟਰੈਕਟ ਕਰੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ, ਕੋਈ ਗੱਲ ਬਾਹਰ ਨਹੀਂ ਆਏਗੀ। ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ, ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਸਾਰਾ ਕੁਝ ਪੁਲਿਸ ਨਾ ਛੱਡੋ। ਸਾਡੀਆਂ ਕਈ ਹੋਰ ਵੀ ਪ੍ਰਾਇਓਰਟੀਜ਼ ਨੇ, ਕਈ ਹੋਰ ਵੀ ਕੰਮ ਨੇ ਅਸੀਂ, and we are expected and supposed to deliver more than hundred percent on every front. ਥੋੜ੍ਹਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ, ਬੱਚਿਆਂ ਨੂੰ ਬਿਜ਼ੀ ਰੱਖਣ, ਸਪੋਰਟਸ ਪਾਉਣ, ਲੋਕ ਬੱਚਿਆਂ ਨੂੰ ਆਪਣਿਆਂ ਨੂੰ ਉਹਦੀ ਜਿਹੜੀ ਐਨਰਜੀ ਆ ਉਹ ਚੰਗੇ ਚੈਨਲਾਂ ਚਲਾਉਣ ਤਾਂ ਕਿ ਬੱਚੇ ਇਹਨਾਂ ਅ, ਬੁਰਾਈਆਂ ਵੱਲ, ਕੁਰੀਤੀਆਂ ਵੱਲ ਨਾ ਜਾਣ। ਪਰ ਜੇਕਰ ਕਿਤੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛੁਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਧਾਰਾ ਹੈਗੀ ਉਹ 'ਚ ਲਿਆਉਣ ਦੀ ਅ, ਪੂਰੀ ਕੋਸ਼ਿਸ਼ ਕੀਤੀ ਜਾਏ। ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸ ਤੇ ਵਰਕ ਵੀ ਕਰਾਂਗੇ ਅਸੀਂ ਜਿਹੜਾ ਹੈਗਾ ਸੀ।
ਜ਼ਖਮੀ ਜਿਹੜੇ ਅਫਸਰ ਆ, ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਕੀਤਾ, ਸਨਮਾਨਿਤ ਕੀਤਾ ਜਾਏਗਾ ਕੋਈ ਜਾਂ ਕੋਈ?
ਯੈਸ, ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ, ਬਹੁਤ ਸਾਰੇ ਡਿਸਕਾਂ ਮਿਲ ਰਹੀਆਂ ਨੇ ਡੀਜੀਪੀ ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ, ਕੈਸ਼ ਅਵਾਰਡਸ, ਸਰਟੀਫਿਕੇਟਸ। ਮੈਂ ਤੇ ਪਿੰਡਾਂ ਵਾਲਿਆਂ ਨੂੰ, ਆਪਣੇ ਜਿਹੜੀਆਂ ਸਾਡੀਆਂ ਵੀਡੀਸੀਜ਼ ਨੇ, ਅ, ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ sorry, there is a policy ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦੱਸਣ 'ਚ ਕਿ ਇੱਥੇ ਡਰੱਗਸ ਪਈਆਂ ਜਾਂ ਵਿਕ ਰਹੀਆਂ ਜਾਂ ਬਰਾਮਦ ਹੋ ਸਕਦੀਆਂ, ਤੇ there is a clear cut policy of the Punjab Police ਕਿ ਉਹਨਾਂ ਵਿਲੇਜ ਡਿਫੈਂਸ ਕਮੇਟੀਜ਼ ਨੂੰ ਉਹਨੂੰ ਬਕਾਇਦਾ ਕੈਸ਼ ਰਿਵਾਰਡ ਜਾਂ ਹੋਰ ਰਿਵਾਰਡ ਆ ਉਹਦੇ।